ਇੱਕ ਜੂਨ ਨੂੰ ਹੋਣ ਜਾ ਰਹੀਆਂ ਲੋਕ ਸਭਾ ਚੋਣਾਂ ਨੂੰ ਲੈ ਕੇ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਪੁਖਤਾ ਇੰਤਜ਼ਾਮ ਕੀਤੇ ਗਏ ਨੇ। ਧੂਰੀ ਦੇ DSP ਤਲਵਿੰਦਰ ਸਿੰਘ ਦੇ ਵੱਲੋਂ ਜਾਣਕਾਰੀ ਸਾਂਝੀ ਕੀਤੀ ਗਈ ਹੈ।
ਪਾਰਲੀਮੈਂਟਰੀ ਹਲਕਾ ਸੰਗਰੂਰ ਦੇ ਵਿਧਾਨ ਸਭਾ ਹਲਕਾ ਧੂਰੀ ਦੇ ਵਿੱਚ ਜਿਹੜੇ ਚੋਣਾਂ ਦੇ ਪ੍ਰਬੰਧ ਨੇ ਪੂਰੀ ਤਰ੍ਹਾਂ ਮੁਕੰਮਲ ਨੇ। ਅੱਜ ਜਿਹੜਾ ਪਾਰਟੀਆਂ ਨੂੰ ਅਸੀਂ ਡਿਸਪੈਚ ਕਰਨ ਦੀ ਪ੍ਰਕਿਰਿਆ ਚੱਲ ਰਹੀ ਹੈ। ਪਾਰਲੀਮੈਂਟਰੀ ਹਲਕਾ ਸੰਗਰੂਰ ਦੇ ਵਿਧਾਨ ਸਭਾ ਹਲਕਾ ਧੂਰੀ ਦੇ ਵਿੱਚ ਜਿਹੜੇ ਚੋਣਾਂ ਦੇ ਪ੍ਰਬੰਧ ਨੇ ਪੂਰੀ ਤਰ੍ਹਾਂ ਮੁਕੰਮਲ ਨੇ। ਅੱਜ ਜਿਹੜਾ ਪਾਰਟੀਆਂ ਨੂੰ ਅਸੀਂ ਡਿਸਪੈਚ ਕਰਨ ਦੀ ਪ੍ਰਕਿਰਿਆ ਚੱਲ ਰਹੀ ਹੈ ਔਰ ਸਾਡੀ ਸਾਰਾ ਜੋ ਚੋਣਾਂ ਦਾ ਮਟੀਰੀਅਲ ਹੈ, ਚੋਣਾਂ ਦੇ ਲਈ ਈਵੀਐਮ ਮਸ਼ੀਨਾਂ ਸਾਰਾ ਕੁਝ ਤਿਆਰ ਹੈ। ਇਸ ਤੋਂ ਇਲਾਵਾ ਸਿਕਿਉਰਿਟੀ ਦੇ ਪੱਖੋਂ ਪੁਖਤਾ ਜਿਹੜੀ ਫੋਰਸ ਦਾ ਪ੍ਰਬੰਧ ਕੀਤਾ ਗਿਆ ਹੈ ਔਰ ਜਿਹੜੇ ਵੀ ਵਲਨਰੇਬਲ, ਸੈਂਸਿਟਿਵ ਜਾਂ ਕ੍ਰਿਟੀਕਲ ਬੂਥਸ ਆਇਡੈਂਟੀਫਾਈ ਕੀਤੇ ਆ, ਉੱਥੇ ਜਿਹੜੀ ਸੈਂਟਰਲ ਆਰਮਡ ਪੁਲਿਸ ਫੋਰਸ ਦੇ ਜਵਾਨਾਂ ਨੂੰ ਤੈਨਾਤ ਕੀਤਾ ਗਿਆ। ਇਸ ਤੋਂ ਇਲਾਵਾ ਹਰ ਪੱਖੋਂ ਚੋਣ ਪ੍ਰਕਿਰਿਆ ਨੂੰ ਸਹੀ ਢੰਗ ਨਾਲ ਮੁਕੰਮਲ ਕਰਨ ਲਈ ਹਰੇਕ ਬੂਥ ਤੇ ਜਿਹੜੀ ਵੈਬਕਾਸਟਿੰਗ ਦੀ ਜਿਹੜੀ ਪ੍ਰਕਿਰਿਆ ਕੀਤੀ ਜਾ ਰਹੀ ਹੈ, ਜਿਹਦਾ ਸਿੱਧਾ ਪ੍ਰਸਾਰਣ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਦੇ ਹੈੱਡਕੁਆਰਟਰ ਨਵੀਂ ਦਿੱਲੀ ਅਤੇ ਮੁੱਖ ਚੋਣ ਅਫਸਰ Punjab ਦੇ ਹੈੱਡਕੁਆਰਟਰ ਚੰਡੀਗੜ੍ਹ ਤੋਂ ਇਲਾਵਾ ਆਰ ਓ ਅਤੇ ਏ ਆਰ ਓ ਦੇ ਹੈੱਡਕੁਆਰਟਰ ਤੇ ਹੋਏਗੀ। ਔਰ ਮੈਨੂੰ ਪੂਰੀ ਉਮੀਦ ਹੈ ਕਿ ਅਸੀਂ ਬਹੁਤ ਹੀ ਪੀਸਫੁਲ ਢੰਗ ਨਾਲ ਚੋਣਾਂ ਦੀ ਪ੍ਰਕਿਰਿਆ ਮੁਕੰਮਲ ਕਰਾਂਗੇ ਅਤੇ ਮੈਂ ਸਾਰੇ ਹੀ ਧੂਰੀ ਵਾਸੀਆਂ ਨੂੰ ਅਪੀਲ ਕਰਦਾ ਹਾਂ ਕਿ ਆਪਾਂ ਵੱਧ ਤੋਂ ਵੱਧ ਆਪਣੇ ਚੋਣ ਦੇ ਅਧਿਕਾਰ ਦਾ ਪ੍ਰਯੋਗ ਕਰੀਏ। ਵੋਟਰਾਂ ਨੂੰ ਮੇਰੀ ਇਹੀ ਅਪੀਲ ਹੈ ਕਿ ਅਸੀਂ ਆਪਣੇ ਚੋਣ ਦੇ ਅਧਿਕਾਰ ਦਾ ਜਿਹੜੀ ਹੈ ਵਰਤੋਂ ਕਰੀਏ ਔਰ ਇਸ ਚੋਣ ਦੀ ਪ੍ਰਕਿਰਿਆ ਨੂੰ ਜਿਹੜਾ ਮੁਕੰਮਲ ਕਰਨ ਦੇ ਵਿੱਚ ਸਹਾਈ ਹੋਈਏ। ਸਾਰੇ ਬੂਥਾਂ ਤੇ ਪੈਟਰੋਲਿੰਗ ਪਾਰਟੀਆਂ ਜਿਹੜੀਆਂ ਹੈ ਬਣਾਈਆਂ ਗਈਆਂ। ਇਸ ਤੋਂ ਇਲਾਵਾ ਸੀਨੀਅਰ ਅਫਸਰਾਂ ਵੱਲੋਂ ਜਿਹੜੇ ਜੀਓ ਰੈਂਕ ਆਫੀਸਰ ਨੇ, ਉਹਨਾਂ ਵੱਲੋਂ ਰਿਜ਼ਰਵ ਪਾਰਟੀਆਂ ਸਮੇਤ ਸਾਰੇ ਪੋਲਿੰਗ ਸਟੇਸ਼ਨਾਂ ਤੇ ਪੈਟਰੋਲਿੰਗ ਕੀਤੀ ਜਾਏਗੀ। ਇਸ ਤੋਂ ਇਲਾਵਾ ਕਿਸੇ ਕਿਸਮ ਦੀ ਸ਼ਿਕਾਇਤ ਨੂੰ ਐਡਰੈਸ ਕਰਨ ਦੇ ਲਈ ਸਾਡੀਆਂ ਅਲੱਗ-ਅਲੱਗ ਫਲਾਈਂਗ ਸਕੁਐਡ ਟੀਮਾਂ, ਸਟੈਟਿਕ ਸਰਵੇਲੈਂਸ ਟੀਮਾਂ, ਸੈਕਟਰ ਮੈਜਿਸਟ੍ਰੇਟਸ, ਜ਼ੋਨਲ ਮੈਜਿਸਟ੍ਰੇਟਸ ਜਿਹੜੇ ਤੈਨਾਤ ਕੀਤੇ ਗਏ।
ਇੰਡੀਆ ਨਿਊਜ਼ ਤੇ ਤੁਹਾਡੇ ਸਭ ਦਾ ਸਵਾਗਤ ਹੈ। ਮੈਂ ਰਜਿੰ- ਰਵਿੰਦਰ ਜੌਲੀ ਸੰਗਰੂਰ ਤੋਂ। ਜਿਸ ਤਰ੍ਹਾਂ ਪਤਾ ਹੈ ਕਿ ਕੱਲ੍ਹ ਨੂੰ ਜਿਹੜਾ Punjab ਦੇ ਵਿੱਚ ਚੋਣਾਂ ਹੋਣ ਜਾ ਰਹੀਆਂ ਹਨ, ਉਸ ਨੂੰ ਲੈ ਕੇ ਜਿਹੜੀਆਂ ਪੁਖਤਾ ਇੰਤਜ਼ਾਮ ਹੈ ਪ੍ਰਸ਼ਾਸਨ ਵੱਲੋਂ ਕੀਤੇ ਗਏ ਨੇ। ਆਪਾਂ ਜਾਣਦੇ ਹਾਂ, ਸਾਡੇ ਨਾਲ ਨੇ DSP ਤਲਵਿੰਦਰ ਸਿੰਘ ਜੀ ਧੂਰੀ ਤੋਂ, ਉਹਨਾਂ ਨਾਲ ਆਪਾਂ ਗੱਲਬਾਤ ਕਰਦੇ ਹਾਂ ਵੀ ਕਿਸ ਤਰ੍ਹਾਂ ਦੇ ਜਿਹੜੇ ਪੁਖਤਾ ਇੰਤਜ਼ਾਮ ਨੇ ਕੀਤੇ ਗਏ ਨੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ, ਅ, ਜਿਹੜੇ ਕੱਲ ਨੂੰ ਚੋਣਾਂ ਹੋਣ ਜਾ ਰਹੀਆਂ ਨੇ, ਕਿਸ ਤਰ੍ਹਾਂ ਦੇ ਪੁਖਤਾ ਇੰਤਜ਼ਾਮ ਨੇ?
ਪ੍ਰੋਪਰ ਸਿਕਿਉਰਿਟੀ ਅਰੇਂਜਮੈਂਟਸ ਕੀਤੇ ਗਏ ਨੇ ਜੀ। ਅਸੀਂ ਡਿਫਰੈਂਟ ਡਿਫਰੈਂਟ ਪੈਟਰੋਲਿੰਗ ਪਾਰਟੀ ਜਿਹੜਾ ਅੱਡ ਅੱਡ ਏਰੀਆ ਸੈਗਮੈਂਟਸ ਨੂੰ ਕਵਰ ਕਰਨਗੇ, ਬਾਕੀ ਐਸਐਚਓਜ਼ ਆਫੀਸਰ ਸਾਰੇ ਏਰੀਏ ਨੂੰ ਡੋਮੀਨੇਟ ਕਰਨਗੇ। ਮਾਡਲ ਕੋਡ ਆਫ ਕੰਡਕਟ ਦੇ ਦੌਰਾਨ ਵੀ ਅਸੀਂ ਏਰੀਆ ਡੋਮੀਨੇਟ ਕੀਤਾ, ਲੋਕਾਂ 'ਚ ਇੱਕ sense of security, sense of confidence create ਕੀਤਾ ਤੇ ਅਸੀਂ ਫ੍ਰੀ, ਫੇਅਰ ਤੇ ਟਰਾਂਸਪੇਰੈਂਟ ਇਲੈਕਸ਼ਨਸ ਕਰਾਵਾਂਗੇ ਜੀ।
ਪੈਰਾ ਮਿਲਟਰੀ ਫੋਰਸਸ ਕਿੰਨੀਆਂ ਆਈਆਂ?
ਅ, ਤਿੰਨ ਕੰਪਨੀਆਂ ਜਿਹੜੀਆਂ ਧੂਰੀ ਅ, ਹਲਕੇ 'ਚ ਡਿਪਲੋਏ ਹੋਈਆਂ ਨੇ ਜੀ, ਉਹਨਾਂ ਨੂੰ ਅੱਡ ਅੱਡ ਪੋਲਿੰਗ ਬੂਥ ਤੇ ਵੀ ਸਟੇਸ਼ਨ ਕੀਤਾ ਗਿਆ ਤੇ ਬਾਕੀ ਵੀ ਐਜ਼ ਅ ਰਿਜ਼ਰਵਸ ਵੀ ਯੂਜ਼ ਕਰ ਰਹੇ ਨੇ। ਉਹਦੇ ਕੰਪਨੀ ਕਮਾਂਡਰਸ ਵੀ ਏਰੀਆ ਡੋਮੀਨੇਟ ਕਰਨਗੇ।
ਤੁਸੀਂ ਇੱਥੇ ਜਿਹੜੇ ਅ, ਇੰਤਜ਼ਾਮ ਕੀਤੇ ਨੇ, ਜਿਹੜੇ ਅ, ਆਪਣੇ ਤੇ ਚੋਣਾਂ ਪਾ- ਕਰਾਉਣ ਦੇ ਲਈ ਆਏ ਨੇ?
ਅੱਜ ਮਸ਼ੀਨਸ ਵਗੈਰਾ ਡਿਸਪੈਚ ਕਰਨੀ ਹੈ ਜੀ ਉਰੋਂ ਪ੍ਰੋਪਰ, ਤੇ ਉਹ ਸਿਵਲ ਕਾਊਂਟਰ ਪਾਰਟਸ ਨਾਲ ਅਸੀਂ ਸਿਕਿਉਰਿਟੀਜ਼ ਜਿਹੜੇ ਸਾਡੇ ਪਰਸੋਨਲ ਨੇ, ਉਹਨਾਂ ਨੂੰ ਅਟੈਚ ਕਰਕੇ ਉਹ ਮਸ਼ੀਨਸ ਨੂੰ ਡਿਫਰੈਂਟ ਡਿਫਰੈਂਟ ਪਾਰਟੀਆਂ ਨੂੰ ਡਿਪਲੋਏ ਕਰਾਂਗੇ।
ਕਿੰਨੀਆਂ ਮਸ਼ੀਨਾਂ?
ਹਰ ਬੂਥ ਲਈ ਅੱਡ ਅੱਡ ਜਿੰਨੀਆਂ ਰਿਕੁਆਇਰਡ ਹੈ, ਇਲੈਕਸ਼ਨ ਕਮਿਸ਼ਨ ਦੀ ਨਾਰਮਸ ਦੇ ਅਕੋਰਡਿੰਗਲੀ ਉਨੀਆਂ ਮਸ਼ੀਨਸ ਪ੍ਰੋਵਾਈਡ ਕੀਤੀਆਂ ਗਈਆਂ।
ਕਿੰਨੇ ਵਜੇ ਚੋਣ ਕੱਲ੍ਹ ਨੂੰ ਸ਼ੁਰੂ ਹੋਵੇਗੀ?
ਅ, ਸਵੇਰੇ ਸੱਤ ਵਜੇ ਤੋਂ ਸ਼ਾਮ ਦੇ ਛੇ ਵਜੇ ਤੱਕ ਜੀ।
ਉਸ ਤੋਂ ਬਾਅਦ ਇਹ ਟੋਟਲੀ ਬੰਦ ਕਰ ਦਿੱਤਾ ਜਾਵੇਗਾ?
ਪੈਟਰੋਲਿੰਗ ਪਾਰਟੀ ਚੱਲਣਗੀਆਂ, ਅਸੀਂ ਏਰੀਆ ਡੋਮੀਨੇਟ ਕਰਦੇ ਰਹਾਂਗੇ ਜੀ।
ਅੱਛਾ ਜੀ, ਕੋਈ ਇਸ ਤਰ੍ਹਾਂ ਦਾ ਕੋਈ ਸ਼ਰਾਰਤੀ ਅਨਸਰ ਅਗਰ ਦਿੱਤਾ?
ਨਹੀਂ, ਅਸੀਂ ਆਲਰੇਡੀ ਪਹਿਲਾਂ ਹੀ ਬਹੁਤ ਪ੍ਰੀਵੈਂਟਿਵ ਐਕਸ਼ਨਸ ਲਏ ਆ ਜੀ, ਬਾਉਂਡ ਡਾਊਨ ਕਰਵਾਏ ਨੇ ਤੇ ਸਾਡੇ ਵੱਲੋਂ ਪੂਰੇ ਪੁਖਤਾ ਪ੍ਰਬੰਧ ਕੀਤੇ ਗਏ ਨੇ।
ਇਹ ਸਨ ਤਲਵਿੰਦਰ ਸਿੰਘ ਜੀ DSP ਧੂਰੀ। ਸਾਡੇ ਨਾਲ ਐਸਐਚਓ ਵੀ ਮੌਜੂਦ ਨੇ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰ ਰਹੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ, DSP ਸਾਹਿਬ ਨੇ ਦੱਸਿਆ ਸੀ ਕਿ ਪੈਟਰੋਲਿੰਗ ਜਿਹੜੀ ਹੈ ਪ੍ਰੋਪਰ ਹੋ ਰਹੀ ਹੈ, ਤੇ ਕਿਸ ਤਰ੍ਹਾਂ ਦੇ ਤੁਹਾਡੇ ਵੱਲੋਂ ਇੰਤਜ਼ਾਮ?
ਹਮ, ਤਕਰੀਬਨ DSP ਸਾਹਿਬ ਨੇ ਤੁਹਾਨੂੰ ਸਾਰਾ ਬਰੀਫ ਕਰ ਦਿੱਤਾ ਹੈ ਵੀ ਜੋ ਜੋ ਸਾਡੇ ਵੱਲੋਂ ਸੁਰੱਖਿਆ ਪ੍ਰਬੰਧ ਕੀਤੇ ਗਏ ਨੇ, ਤੇ ਅਸੀਂ ਆਪਣੀ ਪੁਲਿਸ ਫੋਰਸ ਨਾਲ ਲੈ ਕੇ ਸਾਰੀ ਮੁਸਤੈਦੀ ਨਾਲ ਡਿਊਟੀ ਕਰਾਂਗੇ। ਜੇ ਕੋਈ ਵੀ ਸ਼ਰਾਰਤੀ ਅਨਸਰ ਕਿਸੇ ਤਰ੍ਹਾਂ ਦੀ ਕੋਈ ਕਾਨੂੰਨ 'ਚ ਉਲੰਘਣਾ ਕਰਦਾ ਤਾਂ ਉਸ ਨੂੰ ਸਖਤੀ ਨਾਲ ਨਜਿੱਠਿਆ ਜਾਊਗਾ।
ਦੇਖਿਆ ਜਾਵੇ ਜਿਹੜੀਆਂ ਪਾਰਟੀਆਂ ਨੇ ਉਹ ਉਹਨਾਂ ਦਾ ਕੀ ਇੰਤਜ਼ਾਮ ਕੀਤਾ ਹੈ?
ਕਿਹੜੀਆਂ ਪਾਰਟੀ?
ਜਿਹੜੇ ਅਹ, ਜੇ- ਜਿਹੜੀ ਚੁਣਾਵੀ ਅਖਾੜੇ ਦੇ
ਉਹਨਾਂ ਦੇ ਰਿਗਾਰਡਿੰਗ ਹੁਣ ਤੇ ਵੇਖੋ ਉਹ ਚ- ਅਹ ਬੰਦ ਹੋ ਚੁੱਕਿਆ ਚੋਣ ਪ੍ਰਚਾਰ, ਠੀਕ ਹੈ। ਕੈਂਡੀਡੇਟ ਵਗੈਰਾ ਜੋ ਵੀ ਆ ਉਹਨਾਂ ਦੇ ਜਾਂ ਜੋ ਵੀ ਉਹਨਾਂ ਦੇ ਏਜੰਟਸ ਨੇ, ਉਹੀ ਵਿਜ਼ਿਟ ਕਰ ਸਕਣਗੇ। ਜੋ ਪ੍ਰੋਪਰ ਜੋ ਮੋਰਲ ਕੋਡ ਆਫ ਕੰਡਕਟ ਦੇ ਨੋਰਮਸ ਆ, ਉਹਦੇ ਮੁਤਾਬਕ ਹੀ ਉਹ ਆਪਣਾ ਪ੍ਰਚਾਰ ਵਗੈਰਾ ਜਾਂ ਮੂਵਮੈਂਟ ਕਰ ਸਕਦੇ ਨੇ।
ਉਹਨਾਂ ਦੀ ਕੋਈ ਟਾਈਮਿੰਗ ਹੈਗੀ ਹੈ?
ਕਿਸ ਤਰ੍ਹਾਂ ਟਾਈਮ?
ਵੀ ਇਸ ਤਰ੍ਹਾਂ ਦੀ ਟਾਈਮਿੰਗ ਹੈਗੀ ਹੈ ਜਾਂ ਉਹ ਵਿਜ਼ਿਟ ਕਰ ਸਕਣ?
ਨਹੀਂ ਨਹੀਂ, ਟਾਈਮਿੰਗ ਕੋਈ ਨਹੀਂ, ਬਸ ਕੈਂਡੀਡੇਟ ਸਿਰਫ ਵਿਜ਼ਿਟ ਕਰ ਸਕਦਾ ਪੋਲਿੰਗਸ ਤੇ।
ਕਿੰਨੇ ਬੰਦੇ ਨਾਲ?
ਨਹੀਂ, ਇਕੱਲਾ ਹੀ।
ਇਹ ਸਨ ਐਸਐਚਓ ਜਗਦੀਪ ਸਿੰਘ ਜੀ, ਜਿਨ੍ਹਾਂ ਦੁਆਰਾ ਕਿਹਾ ਗਿਆ ਕਿ ਪੂਰੀ ਤਰ੍ਹਾਂ ਜਿਹੜੇ ਪੁਖਤਾ ਇੰਤਜ਼ਾਮ ਨੇ ਉਹ ਧੂਰੀ ਦੇ ਵਿੱਚ ਕੀਤੇ ਗਏ ਨੇ। ਕੋਈ ਵੀ ਇੱਥੇ ਜਿਹੜਾ ਸ਼ਰਾਰਤੀ ਅਨਸਰ ਦਿਖਾਈ ਦਿੰਦਾ ਹੈ, ਉਸ ਦੇ ਖਿਲਾਫ ਕਾਨੂੰਨੀ ਕਾਰਵਾਈ ਹੈ ਜਿਹੜੀ ਉਹ ਕਰ ਦਿੱਤੀ ਜਾਏ। ਸੰਗਰੂਰ ਤੋਂ ਰਵਿੰਦਰ ਜੌਲੀ, INDIA NEWS PUNJAB।